ਬਾਪੂ ਦੇ ਧੀ ਨੂੰ ਫੋਨ ਕੀਤਾ ਗਿਆ, ਉਹ ਕਹਿੰਦੀ ਅਸੀਂ ਨਹੀਂ ਆ ਸਕਦੇ, ਸਾਡੇ ਕੋਲ ਟਾਈਮ ਹੈ ਨਹੀਂ। ਬਾਪੂ ਦੇ ਪੋਤਿਆਂ ਨੂੰ ਫੋਨ ਕੀਤਾ ਗਿਆ, ਉਹ ਕਹਿੰਦੇ ਸਾਡੇ ਕੋਲ ਵੀ ਵਕਤ ਨਹੀਂ। ਸੰਸਕਾਰ ਹੋ ਗਿਆ ਬਾਪੂ ਜੀ ਦਾ, ਪਾਠ ਦਾ ਭੋਗ ਪੈਣਾ ਸੀ, ਸਹਿਜ ਪਾਠ ਪ੍ਰਕਾਸ਼ ਕਰਾਏ ਗਏ। ਮੀਰ ਚੰਦ ਜੀ ਉਹਨਾਂ ਨੇ ਬਹੁਤ ਸਾਰੇ ਸੰਪਰਕ ਕੀਤੇ ਉਹਨਾਂ ਦੀ ਬੇਟੀ ਨਾਲ, ਹੋਰ ਰਿਸ਼ਤੇਦਾਰਾਂ ਨਾਲ, ਭਤੀਜਿਆਂ ਨਾਲ। ਅੱਜ ਕੋਈ ਵੀ ਮੈਂਬਰ ਉਹਨਾਂ ਦੇ ਪਰਿਵਾਰ ਚੋਂ ਦੇਖੋ ਇੱਥੇ ਅੰਤਿਮ ਅਰਦਾਸ 'ਚ ਵੀ ਨਹੀਂ ਪਹੁੰਚਿਆ।
Waheguru waheguru. ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਤ ਸਿਮਰ ਕੈ ਗੁਰੂ ਨਾਨਕ ਲੈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਦੇਗ ਚਲਾਈ ਤੇਗ ਵਾਹੀ ਦੇਗ ਕੇ ਅਣਡਿਠ ਕੀਤਾ, ਤਿਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਗੁਰਬਾਣੀ ਦੇ ਮੁਖ ਵਾਕ ਹਨ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੈ ਨਾਨਕਾ ਸਿੱਧੇ ਉੱਠੀ ਜਾਹੇ। ਰਾਣਾ ਰਾਉ ਨਾ ਕੋ ਰਹੈ ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਦਾ ਧੀਰ ਦੇ ਮਹਾਂ ਵਾਕ ਅਨੁਸਾਰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਸਮੂਹ ਪਰਿਵਾਰ ਦੇ ਮੈਂਬਰ ਬਾਪੂ ਹਾਕਮ ਸਿੰਘ ਸੱਚੇ ਪਾਤਸ਼ਾਹ ਜੀ ਜਿਤਨੀ ਆਪ ਜੀਆਂ ਨੇ ਸਵਾਸਾਂ ਰੂਪੀ ਕੁੰਜੀ ਭੇਟ ਕੀਤੀ ਸੀ, ਸਵਾਸਾਂ ਰੂਪੀ ਕੁੰਜੀ ਨੂੰ ਭੋਗਦਿਆਂ ਹੋਇਆਂ ਇਸ ਫਾਨੀ ਸੰਸਾਰ ਤੋਂ ਕਾਲ ਚਲਾਣਾ ਕਰ ਗਏ ਸਨ। ਸਮੂਹ ਪਰਿਵਾਰ ਨੇ ਰਲ ਮਿਲ ਕਰਕੇ ਆਪ ਜੀਆਂ ਦੇ ਅਸਥਾਨਾਂ ਤੇ ਸੱਚੇ ਸਤਿਗੁਰੂ ਜੀ ਬਾਪੂ ਜੀ ਦੇ ਨਿਮਿਤ ਕਈ ਰੋਜ਼ ਤੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਜਿਹਦੇ ਸ੍ਰੀ ਸਾਜ ਪਾਠ ਪ੍ਰਾਰੰਭ ਕਰਵਾਏ। ਆਪ ਜੀ ਦੀ ਦਇਆ ਦੇ ਸਦਕਾ ਬਾਣੀ ਆਦਿ ਤੋਂ ਮੱਧ, ਮੱਧ ਤੋਂ ਨਿਰਵਿਘਨਤਾ ਸਹਿਤ ਸੰਪੂਰਨ ਭੋਗ ਪਾਏ ਗਏ ਹਨ। ਰਾਮ ਕਲੀ ਸਤਿਗੁਰ ਬਾਣੀ ਪੜ੍ਹੀ ਸੁਣੀ ਗਈ ਹੈ। ਉਪਰੰਤ ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਇ ਧਿਆਨਾ, ਆਪ ਤਰਹਿ ਸਗਲੇ ਕੁਲ ਤਾਰਹਿ, ਹਰ ਦਰਗਹਿ ਪਾਸੇ ਜਾਇੰਦਾ ਦੇ ਮਹਾਂ ਵਾਕ ਅਨੁਸਾਰ ਹਰ ਜਸ ਕੀਰਤਨ ਹੋਏ, ਕਥਾ ਵਿਚਾਰਾ ਹੋਈਆਂ ਹਨ। ਪਾਤਸ਼ਾਹ ਜੀ ਇਸ ਵਕਤ ਦੀਵਾਨਾਂ ਦੀ ਸਮਾਪਤੀ ਹੋਈ ਹੈ। ਬਾਣੀ ਦੇ ਜਾਪ ਕਰਦੇ ਆਂ, ਕੀਰਤਨ ਵਿਚਾਰਾਂ ਕਰਦਿਆਂ ਤੋਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ, ਅੱਗੇ ਤੋਂ ਸੁਮੱਤ ਬਖਸ਼ੋ। ਆਈਆਂ ਸੰਗਤਾਂ ਨੂੰ ਟਾਲੋ ਨਾ ਬਖਸ਼ ਕੇ ਨਿਹਾਲ ਕਰੋ, ਹੁਕਮ ਨਾਮੇ ਚਲਨ ਸਮਰੱਥਾ ਬਖਸ਼ੋ। ਸਹੀ ਪਿਆਰੇ ਮੇਲ ਮੇਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਦਿੱਤਾ ਸੁਖ ਹੋਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। Waheguru ਜੀ ਕਾ ਖਾਲਸਾ। ਦੁਹਰਾ ਆਗਿਆ ਭਈਆ ਕਾ ਲਾਗੀ। ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਕਿਆ ਜਾਣਾ ਕਿਮ ਰਹੇਂਗੇ ਕੈਸਾ ਮਰਣਾ ਹੋਏ, ਜੇ ਕਰ ਸਾਹਿਬ ਮਨਹੁ ਨਾ ਵਿਸਰੈ ਤਾਂ ਸਹਲਾ ਮਰਣਾ ਹੋਏ। ਇਹ ਬਿਧ ਕੋ ਵਿਵਹਾਰ।
ਬਣਿਓ ਹੈ ਜਾ ਸੋ ਨਿਉ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨ ਆਇਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਹਾਕਮ ਸਿੰਘ ਜੀ ਦੇ ਅੰਤਿਮ ਅਰਦਾਸ 'ਚ ਸ਼ਾਮਲ ਹੋਏ ਸਾਰੇ ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ, ਵੀਰਾਂ ਨੂੰ, ਬਾਪੂ ਬਜ਼ੁਰਗਾਂ ਨੂੰ ਜੀ ਆਇਆਂ ਵੀ ਆਖਦੇ ਹਾਂ ਤੇ ਧੰਨਵਾਦ ਵੀ ਕਰਦੇ, ਕਿਉਂਕਿ ਬਾਪੂ ਹਾਕਮ ਸਿੰਘ ਜੀ ਦਾ ਰਿਸ਼ਤਾ supneya da ghar ਨਾਲ ਸਿਰਫ ਸੱਤ ਦਿਨਾਂ ਦਾ ਸੀ। ਸੱਤ ਦਿਨ ਬਾਪੂ supneya da ghar ਵਿੱਚ ਰਹੇ। ਬਾਪੂ ਦਾ ਕਰੀ ਕਲਾਂ ਪਿੰਡ ਸੀ, ਤਹਿਸੀਲ ਗੁਰੂ ਹਰਸਹਾਏ ਤੇ ਜ਼ਿਲ੍ਹਾ ਫਿਰੋਜ਼ਪੁਰ ਦਾ। ਬਾਪੂ ਆਪਦੇ ਘਰ ਵਿੱਚ ਸੱਤ ਅੱਠ ਸਾਲਾਂ ਤੋਂ ਲਵਾਰਸਾਂ ਵਾਂਗ ਜ਼ਿੰਦਗੀ ਬਤੀਤ ਕਰਦੇ ਸੀ ਇਕੱਲੇ। ਹੁਣ ਪਿਛਲੇ ਸਮੇਂ 'ਚ ਬਜ਼ੁਰਗ ਹੋ ਗਿਆ ਸੀ, ਸਰੀਰ ਚੱਲ ਫਿਰ ਵੀ ਨਹੀਂ ਸਕਦੇ ਸੀ, ਲੱਤਾਂ 'ਚ ਭਾਰ ਚੱਕਣ ਦੀ ਤਾਕਤ ਨਹੀਂ ਸੀ ਬਚੀ, ਸਰੀਰ ਇੰਨਾ ਬਜ਼ੁਰਗ ਸੀ। ਹਾਲਾਂਕਿ ਬਾਪੂ ਦੇ ਪੋਤੇ ਵੀ ਆ, ਬਾਪੂ ਦੀਆਂ ਧੀਆਂ ਵੀ ਆ, ਬਾਪੂ ਦੇ ਭਰਾ ਭਤੀਜੇ ਸਭ ਕੁਛ ਹੈਗਾ, ਪਰ ਕਿਸੇ ਨੇ ਬਾਪੂ ਦੀ ਬਾਂਹ ਨਹੀਂ ਫੜੀ। ਬਾਪੂ ਹਾਕਮ ਸਿੰਘ ਕਮਰੇ ਦੇ ਵਿੱਚ ਪਿਆ ਇਕੱਲਾ ਹੀ ਨਰਕ ਕੱਟ ਰਿਹਾ ਸੀ। ਤਾਂ ਸਾਡੇ ਟੀਮ ਦੇ ਮੈਂਬਰ ਅਮੀਰ ਚੰਦ ਬਜਾਜ ਜੀ ਮੱਲਾਂ ਵਾਲੇ ਤੋਂ, ਨਾਲ ਰੋਸ਼ਨ ਲਾਲ ਜੀ, ਜੰਗੀਰ ਸਿੰਘ ਜੀ, ਸਰਜੀਤ ਸਿੰਘ ਜੀ, ਇਹ ਸਾਡੇ supneya da ghar ਨਾਲ ਜੁੜੇ ਹੋਏ ਨੇ ਵੀਰ। ਤਾਂ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਦੱਸਿਆ ਵੀ ਇਸ ਤਰ੍ਹਾਂ ਇੱਕ ਬਜ਼ੁਰਗ ਆ, ਵੀ ਹਾਲਤ ਉਹਦੀ ਬਹੁਤ ਮਾੜੀ ਆ, ਵੀ ਉਹਨਾਂ ਦੀ ਕਿਸੇ ਤਰੀਕੇ ਜੇ ਕੋਈ ਮਦਦ ਕਰੀਏ ਆਪਾਂ। ਤਾਂ ਬਾਪੂ ਜੀ ਦਾ supneya da ghar ਚ ਆਉਣਾ ਹੋਇਆ। ਉੱਥੇ ਨਗਰ ਦੇ ਵਿੱਚ ਅਮੀਰ ਚੰਦ ਜੀ ਗਏ, ਉੱਥੇ ਪੂਰਾ ਜਾਣਕਾਰੀ ਇਕੱਠੀ ਕੀਤੀ, ਸਾਰੀ ਨਗਰ ਪੰਚਾਇਤ, ਆਸ-ਪਾਸ ਦੇ ਪਿੰਡ ਦੇ ਲੋਕ ਇਕੱਠੇ ਹੋਏ। ਫਿਰ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਲੈ ਕੇ ਆਉਣਾ ਸੀ, ਉਦੋਂ ਵੀ ਸਾਰੇ ਨਗਰ ਨੂੰ ਦੱਸਿਆ ਗਿਆ। ਤੇ ਜਦੋਂ ਬਾਪੂ ਜੀ ਇੱਥੇ ਆ ਗਏ, ਇੱਥੇ ਆ ਕੇ ਬਾਪੂ ਜੀ ਦੀ ਸੱਤ ਦਿਨਾਂ ਬਾਅਦ ਡੈਥ ਹੋ ਜਾਂਦੀ, ਕਿਉਂਕਿ ਹਾਲਤ ਬਹੁਤ ਜ਼ਿਆਦਾ ਮਾੜੀ ਸੀ, ਖੂਨ ਦੀ ਘਾਟ ਸੀ, ਇਨਫੈਕਸ਼ਨ ਬਹੁਤ ਸੀ, ਹੱਡੀਆਂ ਦਾ ਪਿੰਜਰ ਹੀ ਸੀ ਬਾਪੂ ਬਸ।
ਤਾਂ ਨਗਰ ਦੇ ਵਿੱਚ ਫੋਨ ਕੀਤਾ ਗਿਆ, ਬਾਪੂ ਉਹਨਾਂ ਵੱਲੋਂ, ਸੌਰੀ ਅਮੀਰ ਚੰਦ ਜੀ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਵੀ ਬਾਪੂ ਜੀ ਚੜ੍ਹਾਈ ਕਰ ਗਿਆ, ਵੀ ਆਪਾਂ ਅੰਤਿਮ ਸੰਸਕਾਰ ਤੇ ਜਾਣਾ। ਸਿਰਫ ਬਾਪੂ ਹਾਕਮ ਸਿੰਘ ਜੀ ਦਾ ਭਤੀਜੇ ਆਏ ਦੋ, ਧੀ ਨੇ ਵੀ, ਪੋਤਿਆਂ ਨੇ ਵੀ, ਕਿਸੇ ਨੇ ਵੀ ਮੂਹਰੇ ਹੋ ਕੇ ਜ਼ਿੰਮੇਵਾਰੀ ਚੱਕਣ ਦੀ ਜ਼ਹਿਮਤ ਨਹੀਂ ਕੀਤੀ। ਅਸੀਂ ਸੋਚਦੇ ਸੀ ਬਾਪੂ ਦਾ ਅੰਤਿਮ ਸੰਸਕਾਰ ਉਹਦੇ ਪਿੰਡ ਹੋਵੇ, ਪਰ ਉਸ ਗੱਲ ਤੋਂ ਵੀ ਮੁਨਕਰ ਹੋ ਗਿਆ, ਕੋਈ ਵੀ ਮੂਹਰੇ ਲੱਗਣ ਨੂੰ ਤਿਆਰ ਨਹੀਂ। ਪਿੰਡ ਦੀ ਪੰਚਾਇਤ ਨੇ ਵੀ ਇਹੀ ਕਿਹਾ ਵੀ ਉੱਥੇ ਹੀ ਕਰ ਦਿਓ ਸੰਸਕਾਰ, ਭਤੀਜੇ ਵੀ ਕਹਿੰਦੇ ਉੱਥੇ ਹੀ ਕਰ ਦਿਓ। ਚਲੋ ਸ਼ਾਇਦ ਉਸ ਨਗਰ ਦੇ ਨਾਲ ਕੋਈ ਰਿਸ਼ਤਾ ਸੀ ਬਾਪੂ ਹਾਕਮ ਸਿੰਘ ਜੀ ਦਾ। ਜੰਮਿਆ ਜ਼ਰੂਰ ਉਹ ਫਿਰੋਜ਼ਪੁਰ ਜ਼ਿਲ੍ਹੇ 'ਚ ਸੀ, ਪਰ ਉਹਦਾ ਮਿੱਟੀ ਨਾਲ ਮਿੱਟੀ ਜਿਹੜਾ ਸਰੀਰ ਉਹ ਲੁਧਿਆਣੇ ਜ਼ਿਲ੍ਹੇ 'ਚ ਪਿੰਡ ਹਸਨਪੁਰ ਹੋਇਆ। ਸੰਸਕਾਰ ਹੋ ਗਿਆ ਬਾਪੂ ਜੀ ਦਾ, ਪਾਠ ਦਾ ਭੋਗ ਪੈਣਾ ਸੀ, ਸਹਿਜ ਪਾਠ ਪ੍ਰਕਾਸ਼ ਕਰਾਏ ਗਏ। ਅਮੀਰ ਚੰਦ ਜੀ ਉਹਨਾਂ ਨੇ ਬਹੁਤ ਸਾਰੇ ਸੰਪਰਕ ਕੀਤੇ ਉਹਨਾਂ ਦੀ ਬੇਟੀ ਨਾਲ, ਹੋਰ ਰਿਸ਼ਤੇਦਾਰਾਂ ਨਾਲ, ਭਤੀਜਿਆਂ ਨਾਲ। ਅੱਜ ਕੋਈ ਵੀ ਮੈਂਬਰ ਉਹਨਾਂ ਦੇ ਪਰਿਵਾਰ ਚੋਂ ਦੇਖੋ ਇੱਥੇ ਅੰਤਿਮ ਅਰਦਾਸ 'ਚ ਵੀ ਨਹੀਂ ਪਹੁੰਚਿਆ। ਇਹ ਸਾਡੇ ਸਮਾਜ ਦੀ, ਇਹ ਸਾਡੇ ਅੱਜ ਨਿੱਘਰਦੇ ਹੋਏ ਸਮਾਜ ਦੀ ਤਸਵੀਰ ਆ। ਕਿੱਡੀ ਦੁੱਖ ਦੀ ਗੱਲ ਆ, ਦੋਹਤਿਆਂ ਪੋਤਿਆਂ ਵਾਲਾ ਬਾਪੂ, ਧੀਆਂ ਪੁੱਤਾਂ ਵਾਲਾ, ਜਵਾਈਆਂ ਵਾਲਾ ਬਾਪੂ ਅਖੀਰ ਆਪਣੇ ਖੂਨ ਤੋਂ ਵੀ ਵਾਂਝਾ ਤੁਰ ਗਿਆ। ਕਿਸੇ ਨੇ ਆਪਣੇ ਖੂਨ ਦੇ ਵਿੱਚੋਂ ਆ ਕੇ ਕਿਸੇ ਨੇ ਬਾਂਹ ਨਹੀਂ ਫੜੀ, ਕਿਸੇ ਨੇ ਹੱਥ ਨਹੀਂ ਵਧਾਇਆ ਅੱਗੇ। ਹਾਕਮ ਸਿਆਂ ਕੋਈ ਨਹੀਂ ਪੁੱਛਦਾ ਇੱਥੇ। ਇਸ ਤਰ੍ਹਾਂ ਬਹੁਤ ਸਾਰੀਆਂ ਸਾਡੇ ਆਸ-ਪਾਸ ਜ਼ਿੰਦਗੀਆਂ ਅਸੀਂ ਅਕਸਰ ਦੇਖਦੇ ਹਾਂ। ਜੰਮਣਾ ਮਰਨਾ ਭਾਈ ਸੱਚ ਆ, ਜੰਮਣਾ ਜਾਂ ਮਰਨਾ ਇਹ ਹਰ ਇੱਕ ਬੰਦੇ ਦੀ ਅਟਲ ਸੱਚਾਈ ਹੈ, ਇੱਕ ਦਿਨ ਜਾਣਾ ਸਾਰਿਆਂ ਨੇ ਆਪਾਂ। ਪਰ ਕੋਈ ਇੱਦਾਂ ਦੀ ਜ਼ਰੂਰ ਆਪਾਂ ਆਪਣੀ ਕਮਾਈ ਕਰੀਏ ਵੀ ਸਾਡਾ ਆਖਰੀ ਸਮਾਂ ਜਿਹੜਾ ਉਹ ਘੱਟੋ ਘੱਟ ਉਹਨਾਂ ਦੇ ਨਾਲ, ਉਹਨਾਂ ਦੇ ਵਿੱਚ, ਉਹਨਾਂ ਦੇ ਹੱਥਾਂ ਦੇ ਵਿੱਚ ਬਤੀਤ ਹੋਵੇ, ਜਿਨ੍ਹਾਂ ਲਈ ਅਸੀਂ ਇੰਨੀ ਜ਼ਿੰਦਗੀ 'ਚ ਸਖਤ ਮਿਹਨਤ ਕਰਦੇ ਹਾਂ, ਇੰਨੀ ਘਾਲਣਾ ਘਾਲਦੇ ਹਾਂ।
ਤੇ ਸਾਡੀ ਬੇਨਤੀ ਵੀ ਹੈ ਸੰਗਤ ਨੂੰ, ਬਾਪੂ ਹਾਕਮ ਸਿੰਘ ਜੀ ਦੇ ਇਸ ਆਖਰੀ ਸਮੇਂ ਤੋਂ ਸਾਨੂੰ ਸਿੱਖਿਆ ਵੀ ਲੈਣੀ ਬਣਦੀ ਆ। ਅਸੀਂ ਆਪਣੇ ਵਿੱਚ ਵੀ ਸੁਧਾਰ ਕਰੀਏ, ਸਾਡੇ 'ਚ ਵੀ ਕੋਈ ਕਿਤੇ ਸਾਡਾ ਕੋਈ ਬਾਪੂ ਹਾਕਮ ਸਿੰਘ ਵਰਗਾ ਬਜ਼ੁਰਗ ਤਾਂ ਨਹੀਂ ਕਿਤੇ ਜਿਹਦੇ ਨਾਲ ਸਾਨੂੰ ਖੜਨਾ ਚਾਹੀਦਾ, ਅਸੀਂ ਖੜ੍ਹ ਨਹੀਂ ਸਕ ਰਹੇ। ਸਾਨੂੰ ਉਹਦਾ ਸਾਥ ਦੇਣਾ ਚਾਹੀਦਾ, ਅਸੀਂ ਭੁੱਲੇ ਵਿਸਰੇ ਬੈਠੇ ਹਾਂ ਉਹਨੂੰ। ਇਹ ਸਾਡੀਆਂ ਰਿਸ਼ਤੇਦਾਰੀਆਂ 'ਚ ਹੀ ਹੁੰਦੇ ਨੇ ਲੋਕ, ਸਾਡੇ ਪਿੰਡਾਂ 'ਚ ਹੀ ਹੁੰਦੇ ਨੇ ਲੋਕ, ਸਾਡੇ ਸ਼ਰੀਕੇ ਕਬੀਲੇ 'ਚ ਹੀ ਹੁੰਦੇ ਨੇ ਲੋਕ, ਪਰ ਸਾਡੀ ਦੇਖਣ ਦੀ ਸ਼ਮਤਾ ਨਹੀਂ ਹੁੰਦੀ ਵੀ ਅਸੀਂ ਦੇਖ ਸਕੀਏ ਵੀ ਇਹ ਬਾਪੂ ਹਾਕਮ ਸਿੰਘ ਵਰਗੇ ਹਾਲਾਤ ਤਾਂ ਨਹੀਂ ਕਿਤੇ ਇਸ ਬਾਪੂ ਦੇ ਬਣ ਰਹੇ ਜਿਹੜੇ ਮਨੁੱਖਤਾ ਦੀ ਸੇਵਾ ਵਾਲਿਆਂ ਨੇ ਵੀਡੀਓ ਪਾਈ ਸੀ। ਭਰਾਵੋ ਤੇ ਭੈਣੋ, ਜ਼ਰੂਰ ਆਪਾਂ ਨੂੰ ਆਪਣੇ ਆਸ-ਪਾਸ ਆਪਣੇ ਵਿਚਾਰਾਂ 'ਚ ਤਬਦੀਲੀ ਲਿਆਉਣ ਦੀ ਲੋੜ ਆ, ਤੇ ਨਹੀਂ ਤਾਂ ਉਹ ਦਿਨ ਦੂਰ ਨਹੀਂ, ਇੱਕ ਦਿਨ ਅਸੀਂ ਵੀ ਜਾਣਾ ਸਾਰਿਆਂ ਨੇ। ਹਾਕਮ ਸਿੰਘ ਦੀ ਥਾਂ ਤੇ ਸਭ ਦੀਆਂ ਅੰਤਿਮ ਅਰਦਾਸਾਂ ਹੋਣੀਆਂ ਹੀ ਆ, ਕੋਈ ਐਸਾ ਨਹੀਂ ਜਿਹੜਾ ਅਛੂਤਾ ਹੋਵੇ ਮੌਤ ਤੋਂ। ਧੰਨਵਾਦ ਕਰਦੇ ਹਾਂ ਅਮੀਰ ਚੰਦ ਬਜਾਜ ਜੀ ਦਾ, ਰੌਸ਼ਨ ਲਾਲ ਮਨਚੰਦਾ ਜੀ ਦਾ, ਗੁਰਸੇਵਕ ਸਿੰਘ ਲਾਡਾ, ਦਸ਼ਮੇਸ਼ ਯੁਵਾ ਕਲੱਬ, ਨਾਨਕਸਰ ਲੰਗਰ ਕਮੇਟੀ ਵੀਰ ਤੇ ਰਾਹੁਲ ਚਾਹਲ ਦਾ, ਜਿਹੜੇ ਅੱਜ ਬਾਪੂ ਦੇ ਪੁੱਤ ਬਣ ਕੇ, ਬਾਪੂ ਦੇ ਭਰਾ ਬਣ ਕੇ ਬਾਪੂ ਦੀ ਅੰਤਿਮ ਅਰਦਾਸ ਪਹੁੰਚੇ ਆ। ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਚਰਨਾਂ 'ਚ ਅਰਦਾਸ ਕਰਿਓ ਸਾਰੇ, ਬਾਪੂ ਹਾਕਮ ਸਿੰਘ ਜੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਜਗ੍ਹਾ ਦੇਣ, ਗੁਰੂ ਕਿਰਪਾ ਕਰਨ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਚਰਨਾਂ 'ਚ ਅਸੀਂ ਵੀ ਅਰਦਾਸ ਬੇਨਤੀ ਕਰਦੇ ਹਾਂ, ਗੁਰੂ ਮਹਾਰਾਜ ਬਾਪੂ ਹਾਕਮ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਜਗ੍ਹਾ ਦਿਓ। ਤੇ ਅੱਜ ਗੁਰੂ ਕਾ ਲੰਗਰ ਤਿਆਰ ਆ, ਪ੍ਰਸ਼ਾਦਾ ਆਪਾਂ ਸਾਰਿਆਂ ਨੇ ਛਕ ਕੇ ਜਾਣਾ। ਬਾਪੂ ਹਾਕਮ ਸਿੰਘ ਜੀ ਦੀ ਅੰਤਿਮ ਅਰਦਾਸ ਨੂੰ ਸਮਰਪਿਤ ਗੁਰੂ ਕੇ ਲੰਗਰ ਜ਼ਰੂਰ ਛਕਣੇ ਸਾਰਿਆਂ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਸਰਬੱਤ ਦਾ ਭਲਾ ਕਰਨ, ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।